ਇਸ ਵੇਲੇ ਮੌਜੂਦ ਹੈ ਜੀ ਪਿੰਡ ਬਹਾਲਪੁਰ, ਮੋਹਾਲੀ ਜ਼ਿਲ੍ਹੇ ਦੇ। ਤੁਸੀਂ ਵੇਖ ਸਕਦੇ ਹੋ ਕਿ ਰਾਤ ਦੇ ਵੇਲੇ ਇੱਕ ਵੱਡੀ ਭਿਆਨਕ ਜਿਹੜੀ ਅੱਗ ਲੱਗੀ ਹੈ, ਜਿਸ ਦੇ ਨਾਲ ਇਹਨਾਂ ਦਾ ਅੱਗ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ।
ਅੱਠ ਡੰਗਰ ਜਲ ਗਏ ਆ।
ਹੂੰ।
ਤੇ ਉਹਦੇ ਵਿੱਚ ਅੱਠ ਮੱਝਾਂ ਜਲ ਗਈਆਂ, ਕੁਝ ਵਿੱਚ ਜ਼ਖਮੀ ਹੋ ਗਏ ਆ। ਬਾਕੀ ਡੰਗਰ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕੈਸ਼ ਸੀ, ਉਹ ਸੜ ਗਿਆ। ਢਾਈ ਲੱਖ ਰੁਪਈਏ ਦਾ ਅੰਦਰ ਉਹ ਪਿਆ ਸੀ ਦਾਣਾ, ਉਹ ਵੀ ਸੜ ਗਿਆ।
ਇੱਕ ਲੱਖ। ਵੇਖ ਸਕਦੇ ਹੋ ਕਿ ਤੁਸੀਂ ਇੱਧਰ ਤੋਂ ਲੈ ਕੇ ਇੱਥੇ ਤੱਕ ਸਾਰਾ ਜਿਹੜਾ ਉਹ ਅੱਗ ਦੇ ਨਾਲ ਜਲ ਚੁੱਕਿਆ ਹੈ, ਜਿਸ ਦੇ ਵਿੱਚ ਹੂੰ।
ਦੋ ਕੁ ਵਜੇ ਅੱਗ ਲੱਗੀ ਜੀ। ਅਸੀਂ ਕੁੜੀ ਨੇ ਬੱਚਾ ਹੋਇਆ ਸੀ, ਉਹ ਦੁੱਧ ਪਿਆਉਣ ਲੱਗੀ ਤੇ ਦੇਖਣ ਲੱਗੀ ਤੇ ਮਗਰੋਂ ਅੱਗ ਲੱਗੀ ਵੀ।
ਹੂੰ। ਹੂੰ। ਮੌਕੇ ਤੇ ਪੰਚਾਇਤ ਵੀ ਪਹੁੰਚੀ ਹੋਈ ਹੈ, ਪੰਚਾਇਤ ਅ, ਸਰਪੰਚ ਵੀ ਪਹੁੰਚਿਆ ਹੋਇਆ ਹੈ। ਬਹਾਲਪੁਰ ਮੌਜੂਦ ਹੈ ਜੀ ਪਿੰਡ ਬਹਾਲਪੁਰ, ਮੋਹਾਲੀ ਜ਼ਿਲ੍ਹੇ ਦੇ ਅ, ਅੰਡਰ ਆਉਂਦਾ ਇਹ ਪਿੰਡ ਬਹਾਲਪੁਰ, ਜਿੱਥੇ ਕਿ ਇੱਕ ਵੱਡਾ ਜਿਹੜਾ ਨੁਕਸਾਨ ਹੋ ਗਿਆ ਏ ਗੁੱਜਰ ਭਾਈਚਾਰੇ ਦਾ। ਤੁਸੀਂ ਵੇਖ ਸਕਦੇ ਹੋ ਕਿ ਰਾਤ ਦੇ ਵੇਲੇ ਇੱਕ ਵੱਡੀ ਭਿਆਨਕ ਜਿਹੜੀ ਅੱਗ ਲੱਗੀ ਹੈ, ਜਿਸ ਦੇ ਨਾਲ ਇਹਨਾਂ ਦਾ ਅੱਗ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ। ਪਤਾ ਕਰਾਂਗੇ ਕੀ ਕੀ ਜਿਹੜਾ ਨੁਕਸਾਨ ਹੋਇਆ। ਤੇ ਤੁਸੀਂ ਵੇਖ ਸਕਦੇ ਹੋ ਕਿ ਤੁਸੀਂ ਇੱਧਰ ਤੋਂ ਲੈ ਕੇ ਇੱਥੇ ਤੱਕ ਸਾਰਾ ਜਿਹੜਾ ਉਹ ਅੱਗ ਦੇ ਨਾਲ ਜਲ ਚੁੱਕਿਆ ਹੈ, ਜਿਸ ਦੇ ਵਿੱਚ ਇਹਨਾਂ ਕੇ ਭਾਂਡੇ, ਬਰਤਨ, ਪੈਸੇ ਅਤੇ ਜੋ ਪਸ਼ੂ ਵਗੈਰਾ ਸੀ, ਉਹਦਾ ਵੀ ਬਹੁਤ ਜਿਹੜਾ ਵੱਡਾ ਨੁਕਸਾਨ ਹੋਇਆ। ਪਤਾ ਕਰਦੇ ਆ ਕਿ ਕੀ ਕੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਏ। ਅੱਗ ਲੱਗੀ ਕਿੰਨੇ ਕਿੰਨੇ ਵਜੇ ਅੱਗ ਲੱਗੀ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਤੇ ਕੀ ਕੀ ਨੁਕਸਾਨ ਹੋਇਆ?
ਦੋ ਕੁ ਵਜੇ ਅੱਗ ਲੱਗੀ ਜੀ।
ਹੂੰ।
ਅਸੀਂ ਕੁੜੀ ਨੇ ਬੱਚਾ ਹੋਇਆ ਸੀ, ਉਹ ਦੁੱਧ ਪਿਆਉਣ ਲੱਗੀ ਤੇ ਦੇਖਣ ਲੱਗੀ ਤੇ ਮਗਰੋਂ ਅੱਗ ਲੱਗੀ ਵੀ।
ਹੂੰ। ਹੂੰ।
ਅੱਛਾ, ਉਹਦੇ ਬਾਅਦ ਉਹਨੇ ਬਾਹਰ ਆ ਕੇ ਰੌਲਾ ਪਾਇਆ, ਅਸੀਂ ਆ ਕੇ ਡੰਗਰ ਛੱਡਣ ਲੱਗ ਗਏ ਸਾਰਾ ਪਰਿਵਾਰ।
ਹੂੰ।
ਡੰਗਰ ਕੱਢੇ ਕੁੱਢੇ ਮਸਾਂ ਬਚਾਏ ਅਸੀਂ, ਦੋ ਦਾ ਟਾਈਮ ਸੀ ਵੇਲੇ। ਅੱਠ ਡੰਗਰ ਜਲ ਗਏ ਆ।
ਹੂੰ।
ਤੇ ਉਹਦੇ ਵਿੱਚ ਅੱਠ ਮੱਝਾਂ ਜਲ ਗਈਆਂ, ਕੁਝ ਵਿੱਚ ਜ਼ਖਮੀ ਹੋ ਗਏ ਆ।
ਹੂੰ।
ਬਾਕੀ ਡੰਗਰ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕੈਸ਼ ਸੀ, ਉਹ ਸੜ ਗਿਆ।
ਹੂੰ।
ਢਾਈ ਲੱਖ ਰੁਪਈਏ ਦਾ ਅੰਦਰ ਉਹ ਪਿਆ ਸੀ ਦਾਣਾ, ਉਹ ਵੀ ਸੜ ਗਿਆ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਕੈਸ਼ ਪਿਆ ਦਾ, ਉਹ ਜਲ ਗਿਆ।
ਹਾਂਜੀ ਹਾਂਜੀ, ਉਹ ਸੜ ਗਿਆ।
ਠੀਕ ਹੈ।
ਆਹ ਦੇਖੋ ਜੀ।
ਤੇ ਦੇਖੋ ਤੁਸੀਂ, ਆਹ ਦੇਖੋ ਇਹ ਪੈਸੇ, ਇਹ ਪੰਜ ਪੰਜ ਕੇ ਨੋਟ ਹੈ। ਦੇਖੋ ਇਹ ਇਸ ਡੋਲੀ ਦੇ ਵਿੱਚ ਪਏ ਸੀ ਤੇ ਡੋਲੀ ਦੇ ਵਿੱਚ ਪਏ ਪਏ ਹੀ ਸੜ ਗਏ, ਕਿਉਂਕਿ ਢੱਕਣ ਲੱਗਿਆ ਹੋਇਆ ਸੀ। ਇਰਦ ਗਿਰਦ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੇਖੋ ਇਹ ਪੈਸੇ ਜਿਹੜੇ ਪੂਰੇ ਖਤਮ ਹੋ ਚੁੱਕੇ। ਕਿੰਨੇ ਪੈਸੇ ਤੇ ਜੀ ਇਹ ਨੇੜੇ ਤੇੜੇ?
ਇਹ ਤੀਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ ਰੁਪਇਆ ਜੀ, ਪੰਜਾਹ ਹਜ਼ਾਰ ਰੁਪਇਆ। ਦੇਖੋ ਇਹ ਜਿਹੜਾ ਦਿਖਾ ਰਹੇ ਹੈ, ਉਹ ਤੋਂ ਜਿਹੜਾ ਹੋਰ ਜਿਹੜਾ ਨੁਕਸਾਨ ਹੋਇਆ ਏ, ਉਹ ਵੀ ਵੱਡਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਏ। ਹੋਰ ਕੀ ਕੀ ਨੁਕਸਾਨ ਹੋਇਆ?
ਸਾਡਾ ਸਾਰਾ ਪਾ ਮਿਲਾ ਕੇ ਜੇ ਰੁਪਈਆ ਤਿੰਨ ਲੱਖ ਦਾ ਨੁਕਸਾਨ ਹੋ ਗਿਆ ਜੀ।
ਤਿੰਨ ਲੱਖ ਰੁਪਏ ਦਾ?
ਹਾਂਜੀ ਹਾਂਜੀ, ਤਿੰਨ ਲੱਖ।
ਹੂੰ ਅੱਛਾ, ਜਦੋਂ
ਸਾਡੇ ਕੱਪੜੇ ਲੀੜੇ ਭਾਂਡਾ ਸਭ ਵਿੱਚ ਹੀ ਸੜ ਗਿਆ।
ਤੇ ਦੋ ਕੱਟੀਆਂ ਮਰ ਗਈਆਂ ਜੀ ਤੇ ਬਾਕੀ ਮੱਝਾਂ ਜ਼ਖਮੀ ਹੋ ਗਈਆਂ ਸਾਰੀਆਂ।
ਹੂੰ ਹੂੰ
ਤੇ ਰਾਤ ਦੇ ਦੋ ਵਜੇ ਅੱਗ ਲੱਗੀ ਆ।
ਕਿੰਨੀਆਂ ਮੱਝਾਂ ਜ਼ਖਮੀ ਹੋਈਆਂ ਤੁਹਾਡੀਆਂ?
ਮੱਝੇ ਡੰਗਰ ਨੌ ਦਸ ਜ਼ਖਮੀ ਹੋ ਗਏ ਜ਼ਿਆਦਾ।
ਨੌ ਦਸ ਜ਼ਖਮੀ ਹੋਏ ਮੱਝਾਂ?
ਹਾਂਜੀ, ਹਾਂਜੀ। ਹਾਂਜੀ।
ਦੁੱਧ ਦੇਣ ਵਾਲੀਆਂ?
ਹਾਂਜੀ, ਪੰਜ ਮੱਝਾਂ ਦੁੱਧ ਵਾਲੀਆਂ, ਬਾਕੀ ਝੋਟੀਆਂ।
ਹਾਂ। ਅੱਛਾ ਅੱਛਾ, ਜਦੋਂ ਸੁੱਤੇ ਪਏ ਸੀ, ਕਿਸ ਤਰ੍ਹਾਂ ਲੱਗੀ ਅੱਗ, ਕੁਛ ਪਤਾ ਹੈ?
ਤੇ ਇਹ ਸਾਰਾ ਪਰਿਵਾਰ ਸੁੱਤਾ। ਹਾਂਜੀ, ਉਹ ਕੁੜੀ ਪਤਾ ਨਹੀਂ, ਪਿੱਛੋਂ ਅੱਗ ਲਾਈ ਹੈ ਕਿਸੇ ਨੇ।
ਲੱਗਦਾ ਕੀ ਹੈ?
ਵੀ ਲਾਈ ਹੈ ਕਿਸੇ ਨੇ।
ਕਿਸੇ ਨੇ ਲਾਈ ਹੈ?
ਹਾਂਜੀ।
ਸ਼ਰਾਰਤੀ ਅਨਸਰ ਨੇ ਲਾਈ ਹੈ?
ਹਾਂਜੀ ਹਾਂਜੀ, ਜ਼ਰੂਰ ਲਾਈ ਹੈ।
ਹੂੰ।
ਇਹ ਨਹੀਂ ਪਤਾ ਵੀ ਕਿਹਨੇ ਲਾਈ ਹੈ।
ਹੂੰ।
ਹੈ ਸ਼ਰਾਰਤ।
ਅੱਛਾ।
ਹਾਂਜੀ।
ਸੋ ਤੇ ਤੁਸੀਂ ਵੇਖ ਸਕਦੇ ਹੋ ਕਿ ਦੇਖੋ, ਇਹ ਸਾਰਾ ਕਿਸੇ ਸਨਾ- ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜੀ ਅੱਗ ਲਗਾਈ ਗਈ ਹੈ ਤੇ ਰਾਤ ਦੇ ਵੇਲੇ ਜਦੋਂ ਇਹ ਸੁੱਤੇ ਪਏ ਸੀ, ਉਸ ਸਮੇਂ ਜਿਹੜੀ ਅੱਗ ਲਗਾਈ ਗਈ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ, ਉਸ ਸਮੇਂ ਬਹੁਤ ਦੇਰ ਹੋ ਚੁੱਕੀ ਸੀ। ਕਾਫੀ ਕੁਝ ਜਿਹੜਾ ਜਲ ਗਿਆ ਸੀ, ਸੁਆਹ ਹੋ ਗਿਆ ਸੀ, ਨੁਕਸਾਨ ਹੋ ਗਿਆ ਸੀ। ਤੇ ਸਰਕਾਰ ਨੂੰ ਕੀ ਮਦਦ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ ਸਾਡੀ ਹੈਲਪ ਕਰੇ, ਗਰੀਬ ਆਦਮੀ ਆ, ਸਰਕਾਰ ਸਾਡੀ ਮਦਦ ਕਰੇ, ਹੈਲਪ ਕਰੇ, ਅਸੀਂ ਗਰੀਬ ਆਦਮੀ ਆ।
ਹੂੰ।
ਸਾਡਾ ਹੋਰ ਕੋਈ, ਅਸੀਂ ਸਰਕਾਰ ਨੂੰ ਕਹਿਣਾ, ਅਸੀਂ ਕਿਹਨੂੰ ਕਹਾਂਗੇ ਜਾ ਕੇ? ਸਾਡਾ ਸਰਕਾਰ ਕੋਲ ਹੀ ਹੈ।
ਹੂੰ।
ਗਰੀਬ ਆਦਮੀ ਆ, ਸਾਡੀ ਦੇਖਭਾਲ ਹੋਵੇ।
ਹੂੰ। ਜਿਹੜੇ
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਦਾ ਅਲਪਸੰਖਿਆ ਦਾ ਪ੍ਰਭਾਰੀ। ਜਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਸਵੇਰੇ, ਤਾਂ ਅਸੀਂ ਮੌਕੇ ਤੇ ਇੱਥੇ ਪਹੁੰਚੇ ਹੈ। ਅ ਬਹੁਤ ਵੱਡਾ ਇਹ ਹਾਦਸਾ ਹੋਇਆ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ ਕਿ ਗਰੀਬ ਸਮਾਜ ਹੈਗੇ, ਇਹਨਾਂ ਦੇ ਜਿਹੜੇ ਮੱਝਾਂ ਪਾਲ ਕੇ ਗੁਜ਼ਾਰਾ ਕਰਦੇ, ਅੱਜ ਦਸ ਅੱਠ ਨੌ ਦਸ ਮੱਝਾਂ ਜਿਹੜੀ ਹੈ ਉਹ ਜ਼ਖਮੀ ਹੋ ਗਈ ਹੈ ਔਰ ਬਾਕੀ ਜਿਹੜਾ ਕੈਸ਼ ਅੰਦਰ ਸੀਗਾ ਉਹ ਵੀ ਜਲ ਕੇ ਰਾਖ ਹੋ ਗਿਆ, ਭਾਂਡੇ ਟਿੰਡੇ ਜਿੰਨਾ ਵੀ ਸਮਾਨ ਸੀਗਾ ਸਾਰਾ ਜਲ ਕੇ ਰਾਖ ਹੋ ਗਿਆ। ਮੈਂ ਇਹੀ ਡੀਸੀ, ਸਾਡੇ ਜਿਹੜੇ ਇੱਥੇ ਦੇ ਡੀਸੀ ਹੈਗੇ, ਉਹਨਾਂ ਨਾਲ ਰਿਕੁਐਸਟ ਕਰਦਾ ਔਰ ਵਰਤਮਾਨ ਪ੍ਰੈਜ਼ੈਂਟ ਸਰਕਾਰ ਜਿਹੜੀ ਹੈਗੀ ਹੈ ਭਗਵੰਤ ਮਾਨ, ਉਹਨਾਂ ਨੂੰ ਮੈਂ ਆ- ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਮੈਂ ਉਹਨਾਂ ਨਾਲ ਰਿਕੁਐਸਟ ਕਰਦਾ ਕਿ ਇਹਨਾਂ ਗਰੀਬਾਂ ਦੀ ਹੈਲਪ ਕੀਤੀ ਜਾਏ, ਕਿਉਂਕਿ ਇਹ ਗਰੀਬ ਲੋਕ ਜਿਹੜੇ ਹੈਗੇ, ਅਮ, ਗਰੀਬ ਤਬਕੇ ਦੇ ਲੋਕ ਹੈਗੇ, ਇਹਨਾਂ ਦਾ ਇੰਨਾ ਨੁਕਸਾਨ ਹੋ ਗਿਆ, ਉਹ ਇੰਨਾ ਕੈਸ਼ ਜਲ ਗਿਆ, ਇੰਨਾ ਸਮਾਨ ਕੁਝ ਵੀ ਨਹੀਂ ਬਚਿਆ ਹੈਗਾ ਅੰਦਰ ਘਰ ਦੇ, ਜਿਹੜਾ ਵੀ ਇਹਨਾਂ ਨੇ ਕੱਖਾਂ ਦੀ ਕੁੱਲੀ ਪਾਈ ਹੋਈ ਸੀ, ਸਾਰਾ ਸਮਾਨ ਅੰਦਰ ਜਿਹੜਾ ਜਲ ਕੇ ਰਾਖ ਹੋ ਗਿਆ।
ਹੂੰ। ਹੂੰ। ਹੂੰ।
ਤੁਸੀਂ ਦੇਖ ਸਕਦੇ ਆ ਜਾ ਕੇ ਇਹਨਾਂ ਦੇ, ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਹੈ, ਪੇਟੀ 'ਚ ਜੋ ਕੁਝ ਸੀਗਾ, ਕੱਪੜੇ ਟਿੰਡੇ ਭਾਂਡੇ ਕੁਝ ਨਹੀਂ ਬਚਿਆ ਹੈਗਾ ਇਹਨਾਂ ਦਾ।
ਹੂੰ।
ਤਾਂ ਮੈਂ ਇਹੀ ਸਰਕਾਰ ਨੂੰ ਰਿਕੁਐਸਟ ਕਰਦਾ ਹੈ ਕਿ ਜਲਦ ਤੋਂ ਜਲਦ ਇਹਨਾਂ ਦੀ ਸਹਾਇਤਾ ਕੀਤੀ ਜਾਏ, ਕਿਉਂਕਿ ਜਿਸ ਤਰੀਕੇ ਦਾ ਇਹ ਗਰੀਬ ਸਮਾਜ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਆਪਣਾ ਗੁਜ਼ਾਰਾ ਕਰਦਾ ਪਿਆ, ਅੱਜ ਅਗਰ ਇੰਨਾ ਵੱਡਾ ਨੁਕਸਾਨ ਹੋ ਗਿਆ ਤਾਂ ਸਰਕਾਰ ਨੂੰ ਚਾਹੀਦਾ ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਕਿ ਮੌਕੇ ਤੇ ਹਾਜ਼ਰ ਹੋ ਕੇ ਇਹਨਾਂ ਦਾ ਅ, ਹਾਲ ਚਾਲ ਪੁੱਛੀਏ, ਲੇਕਿਨ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਜਿਹੜਾ ਉਹ ਹਾਜ਼ਰ ਨਹੀਂ ਹੋਇਆ।
ਹੂੰ। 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 ਹੂੰ।
ਤਾਂ ਮੈਂ ਡੀਸੀ ਸਾਹਿਬ ਨੂੰ ਔਰ ਪ੍ਰੈਜ਼ੈਂਟ ਮੁੱਖ ਮੰਤਰੀ ਜਿਹੜੇ ਹੈਗੇ ਸਾਡੇ, ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਇਹਨਾਂ ਗੁੱਜਰਾਂ ਦੀ ਜਿਹੜੀ ਹੈ ਇਹਨਾਂ ਦੀ ਹੈਲਪ ਕੀਤੀ ਜਾਏ। ਔਰ ਜਿਤਨੀ ਵੀ ਸਾਡੀ ਸੰਸਥਾ ਹੈਗੀ ਹੈ ਪੰਜਾਬ ਦੀ, ਚਾਹੇ ਉਹ ਅਮ, ਅ, ਮੁਸਲਿਮ ਹੈਗੀ ਹੈ, ਚਾਹੇ ਸਾਡੇ ਸਿੱਖ ਭਰਾ ਦੀ ਹੈ, ਚਾਹੇ ਹਿੰਦੂ, ਜ- ਕਿਹੜੀ ਵੀ ਜਿਹੜੀ ਵੀ ਸੰਸਥਾ ਹੈਗੀ ਹੈ, ਔਰ ਸ- ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਸਾਨੂੰ ਪਤਾ ਹੈ ਕਿ ਬਹੁਤ ਹੀ ਦਿਲ ਵਾਲੇ ਬ- ਲੋਕ ਹੈਗੇ ਆ, ਉਹ ਇਹਨਾਂ ਗਰੀਬਾਂ ਦੀ ਹੈਲਪ ਕਰਨਗੇ।
ਹੂੰ।
ਔਰ ਅਸੀਂ ਵੀ ਸੰਸਥਾ ਵਾਲੇ ਜਿਹੜੇ ਆ, ਅਸੀਂ ਵੀ ਅ, ਇਹ ਆਸ਼ਵਾਸਨ ਦਿੰਦੇ ਆ, ਇਹ ਕਹਿੰਦੇ ਆ ਕਿ ਵੀ ਅਸੀਂ ਵੀ ਜਿੰਨਾ ਕੁ ਹੋ ਸਕਿਆ ਉਨੀ ਇਹਨਾਂ ਦੀ ਹੈਲਪ ਕਰਾਂਗੇ।
ਹੂੰ। ਹੂੰ। ਹੂੰ।
ਜਿਹੜਾ
ਦੇਖੋ ਜੀ, ਜਿਹੜੀ ਅ, ਸਮਾਜ ਦੀ ਸੇਵਾ ਕਰਦੇ ਆ, ਮੈਂ ਤਾਂ ਕਹਿੰਦਾ ਕਿ ਇਹਨਾਂ ਬੰਦਿਆਂ ਦੀ ਹੈਲਪ ਕੀਤੀ ਜਾਏ, ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੁੰਦੀ ਹੈ, ਕਿਉਂਕਿ ਪੰਜਾਬ ਦੇ ਸਾਡੇ ਪੰਜਾਬ ਦੇ ਲੋਕ ਜਿਹੜੇ ਹੈਗੇ, ਉਹ ਹਰ ਗਰੀਬ ਦੀ ਮਦਦ ਕਰਦੇ ਆ। ਔਰ ਜਿਹੜੀ ਸਾਡੀ ਸੰਸਥਾ ਹੈਗੀ ਆ, ਜਿੰਨੀ ਵੀ ਸਮਾਜ ਸੇਵੀ ਹੈਗੇ, ਉਹ ਵੱਧ ਚੜ੍ਹ ਕਰ ਅੱਗੇ ਆਣ ਔਰ ਇਹਨਾਂ ਗਰੀਬਾਂ ਦੀ ਹੈਲਪ ਕੀਤੀ ਜਾਏ, ਕਿਉਂਕਿ ਇਹ ਗਰੀਬ ਲੋਕ ਜਿਹੜੇ ਹੈਗੇ, ਹੁਣ ਇਹਨਾਂ ਦਾ ਸਾਰਾ ਕੁਝ ਜਲ ਕੇ ਰਾਖ ਹੋ ਗਿਆ। ਤਾਂ ਸਾਰੇ ਭਰਾਵਾਂ ਨਾਲ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਹਨਾਂ ਦੀ ਹੈਲਪ ਕਰਨ।
ਮੈਨੂੰ ਕਹਾਂਗੇ ਵੀ ਤੁਸੀਂ ਥੋੜਾ ਵਿੱਚ ਤੋਂ ਦਿਖਾ ਦਿਓ ਜਿਹੜਾ ਨੁਕਸਾਨ ਹੋਇਆ ਨਾ। ਇਹ ਦੇਖੋ ਵੀ ਜੇ ਇਸ ਅੱਗ ਦੇ ਨਾਲ ਇਹਨਾਂ ਦਾ ਜਿਹੜਾ ਵੱਡਾ ਨੁਕਸਾਨ ਹੋਇਆ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਏ। ਕੀ ਕੀ ਇਸ ਪੇਟੀ ਦੇ ਵਿੱਚ ਮੌਜੂਦ ਸੀ?
ਇਹਦੇ ਵਿੱਚ ਹੀ ਰੱਖਿਆ ਸੀ ਸਾਰਾ ਸਮਾਨ ਇਹਨਾਂ ਨੇ, ਜੋ ਵੀ ਆਪਣਾ ਹੱਥ ਗਹਿਣਾ ਗੱਟਾ ਜੋ ਵੀ ਹੈ ਸੀ ਇਹਦੇ ਵਿੱਚ ਹੀ ਸੀ।
ਹੂੰ ਇੱਧਰ ਆ ਜਾ, ਇੱਧਰ ਨੂੰ ਸਾਹਮਣੇ ਦੇਖ।
ਕੱਪੜੇ ਲੀੜੇ ਸਭ ਇਹਦੇ ਵਿੱਚ ਹੀ ਰੱਖੇ ਸੀ ਜੀ, ਆਪ ਕੱਢ ਨਹੀਂ ਸਕੇ, ਨਿਕਲ ਨਹੀਂ ਸਕੇ।
ਹਾਂ। ਹੂੰ ਹੂੰ ਕਿਹੜੇ ਕਿਹੜੇ ਕੀਮਤੀ ਸਮਾਨ ਜਿਹੜਾ ਇਹਦੇ ਵਿੱਚ ਪੇਟੀ ਵਿੱਚ ਪਿਆ ਸੀ?
ਇਹਦੇ ਵਿੱਚ ਲੱਖ ਰੁਪਈਏ ਦਾ ਤੇ ਗੱਤ ਗਹਿਣਾ ਸੀ ਵਿੱਚ, ਜਿਹੜੀ ਸਵਾਈ ਹੋ ਗਈ, ਖਤਮ ਹੀ ਹੋ ਗਈ।
ਹਾਂ, ਖਤਮ ਹੋ ਗਿਆ।
ਬਾਕੀ ਹੋਰ ਜਿਹੜਾ ਇੱਕ ਸੱਤਰ ਹਜ਼ਾਰ ਰੁਪਈਆ, ਇੱਕ ਲੱਖ ਸੱਤਰ ਸੀ, ਉਹ ਸੀ ਪਏ ਦੇ।
ਹੂੰ ਹੂੰ
ਬਾਕੀ ਹੋਰ ਥੋੜਾ ਬਹੁਤ ਇਹਨਾਂ ਨੇ ਹੋਰ ਵੀ ਰੱਖੇ ਸੀ, ਕੁਝ ਸਾਹਮਣੇ ਪਏ ਆ।
ਹੂੰ ਅੱਛਾ, ਤੁਸੀਂ ਜਦੋਂ ਅੱਗ ਲੱਗੀ ਹੈ, ਤੁਸੀਂ ਉਸ ਸਮੇਂ ਕਿਸੇ ਫਾਇਰ ਬ੍ਰਿਗੇਡ ਜਾਂ ਕਿਸੇ ਹੋਰ ਏਦਾਂ ਦੀ ਕੋਈ ਸੁਵਿਧਾ, ਕੋਈ ਫੋਨ ਫਾਨ ਕਰਿਆ ਤੁਸੀਂ ਕਿਤੇ?
ਹਾਂਜੀ, ਨਹੀਂ ਕਰ ਹੀ ਨਹੀਂ ਹੋਇਆ, ਮੌਕਾ ਨਹੀਂ ਮਿਲਿਆ ਸਾਨੂੰ ਫੋਨ ਕਰਨ ਦਾ।
ਹਾਂ,
ਅਸੀਂ ਕਰਿਆ ਫਿਰ ਬਾਅਦ ਚ ਕਰਿਆ ਵੀ ਜਦੋਂ ਆਪਣਾ ਹਾਂ ਦੇਰ ਹੋ ਗਈ ਜ਼ਿਆਦਾ, ਜ਼ਿਆਦਾ ਅੱਗ ਲੱਗ ਗਈ।
ਦੇਰ ਹੋ ਗਈ ਤੀ, ਅੱਗ ਲੱਗੀ ਦੀ। ਹਾਂ, ਅੱਗ ਦੇ ਨਾਲ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਇਹ ਸੁਆਹ ਹੋ ਗਿਆ, ਕਿੰਨਾ ਕੁ ਸਮਾਂ ਲੱਗਿਆ ਇਸ ਨੂੰ?
ਅੱਧਾ ਘੰਟਾ ਵੀ ਨਹੀਂ ਲੱਗਿਆ, ਅੱਧਾ ਘੰਟਾ ਵੀ ਨਹੀਂ ਲੱਗਾ।
ਅੱਧੇ ਘੰਟੇ ਦੇ ਵਿੱਚ ਖਤਮ ਹੋ ਗਿਆ।
ਹਾਂਜੀ, ਅੱਧਾ ਘੰਟਾ ਵੀ ਨਹੀਂ।
ਅੱਧੇ ਘੰਟੇ ਦੇ ਵਿੱਚ ਖਤਮ ਹੋ ਗਿਆ ਸਾਰਾ।
ਹਾਂਜੀ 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 ਹਾਂਜੀ।
ਜਿਹੜੇ ਜਲ ਕੇ ਸੜ ਕੇ ਮਰ ਚੁੱਕੇ ਨੇ। ਸੋ ਵੱਡਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਏ। ਜਿਹੜਾ ਅ, ਸਰਪੰਚ ਹੈ, ਪੰਚਾਇਤ ਹੈ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਜਦੋਂ ਇਹ ਸਾਰੀ ਅ, ਗੱਲਬਾਤ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਏ, ਕਿੰਨੇ ਵਜੇ ਪਤਾ ਲੱਗਿਆ?
ਮੈਨੂੰ ਤਾਂ ਜੀ ਸੱਤ ਕੁ ਵਜੇ ਪਤਾ ਲੱਗਿਆ ਜੀ।
ਕੀ ਕੀ ਇਹਨਾਂ ਦਾ ਜਿਹੜਾ ਨੁਕਸਾਨ ਇਹਨਾਂ ਇਹ ਦੱਸ ਰਹੇ ਆ ਵੀ ਇਹ ਨੁਕਸਾਨ ਹੋਇਆ ਸਾਡੇ ਵੱਲੋਂ, ਤੁਹਾਡੇ ਵੱਲੋਂ ਕੋਈ ਇਦਾਂ ਦੀ ਕੋਈ ਹੈਲਪ ਇਹਨਾਂ ਦੇ ਕੀਤੀ ਜਾਵੇਗੀ?
ਹਾਂਜੀ, ਜੀ ਜਿੰਨੀ ਵੀ ਹੈਲਪ ਹੋਈ ਕਰੂੰਗੇ ਜੀ।
ਕੀ ਹੈਲਪ? ਹੂੰ
ਜੋ ਵੀ ਸਾਡੇ ਪਿੰਡ ਗਿਣਤੇ ਹੋਇਆ, ਮੇਰੇ ਗਿਣਤੇ ਮਦਦ ਹੋਈ ਕਰੂੰਗੇ ਜੀ।
ਹੂੰ ਕੀ ਕੀ ਨੁਕਸਾਨ ਜਿਹੜਾ ਇਹਨਾਂ ਦੇ ਵੱਲੋਂ ਤੁਹਾਨੂੰ ਦੱਸਿਆ ਗਿਆ?
ਨੁਕਸਾਨ ਤਾਂ ਜੀ ਆਹੀ ਜਿਹੜਾ ਵੀ ਮੈਸਾਂ ਦਾ ਹੋਇਆ, ਡੰਗਰਾਂ ਦਾ, ਬਾਕੀ ਜੋ ਵੀ ਇਹਨਾਂ ਦਾ ਕੱਪੜਾ ਲੀੜਾ ਤਾਂ ਸਾਰਾ ਕੁਝ ਜਲ ਗਿਆ ਜੀ।
ਹੂੰ ਹੂੰ
ਤੇ ਗਹਿਣਾ ਦੇ ਜੋ ਵੀ ਪੈਸੇ ਜਲ ਗਏ ਜੀ ਇਹਨਾਂ ਦੇ।
ਮੌਕੇ ਤੇ ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ?
ਨਹੀਂ, ਮੌਕੇ ਤੇ ਕੋਈ ਨਹੀਂ
ਕੋਈ ਨਹੀਂ ਪਹੁੰਚਿਆ, ਕੋਈ ਇਨਫੋਰਮ
ਨਹੀਂ, ਆਲੇ ਪੁਲਿਸ ਦੀ ਗੱਡੀ ਆਈ ਸਵੇਰੇ
ਆਈ ਸੀ?
ਆਈ ਜੀ।
ਹਾਂ, ਕਿਹੜਾ ਥਾਣਾ ਲੱਗਦਾ ਜੀ?
ਮੁੱਲਾਂਪੁਰ।
ਮੁੱਲਾਂਪੁਰ ਥਾਣਾ।
ਹਾਂਜੀ, ਮੁੱਲਾ ਹਾਂ ਮੁੱਲਾਂਪੁਰ ਤੋਂ ਆਏ ਤੇ ਫਿਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਸੀ।
ਆਏ ਤੇ ਪੁਲਿਸ ਵਾਲੇ? ਹੂੰ
ਫਿਰ ਮੈਂ ਵੀ ਆਇਆ ਸੀ ਉਸ ਕੋਈ ਸਾਢੇ ਛੇ ਵਜੇ।
ਹੂੰ ਹੂੰ
ਉਦੋਂ ਫਿਰ ਡਾਕਟਰ ਸਾਹਿਬ ਨੂੰ ਫੋਨ ਕਰਿਆ, ਡਾਕਟਰ ਕੁਲਜੋਤ ਵੀਰ ਹੈ ਪਲੇੜੀ, ਉਹਨਾਂ ਨੇ ਆਪਣੀ ਟੀਮ ਲੈ ਕੇ ਆਏ, ਉਹ ਟ੍ਰੀਟਮੈਂਟ ਕਰ ਰਹੇ ਨੇ।
ਹੂੰ ਠੀਕ ਹੈ, ਠੀਕ।
ਹਾਂਜੀ।
ਸੋ ਹੁਣ ਡਾਕਟਰ ਦੀ ਟੀਮ ਪਹੁੰਚੀ ਹੈ ਮੌਕੇ ਤੇ ਤੇ ਇਹਨਾਂ ਟ੍ਰੀਟਮੈਂਟ ਜਿਹੜਾ ਕਰ ਰਹੀ ਹੈ, ਚੈੱਕਅਪ ਕਰ ਰਹੀ ਹੈ। ਸੋ ਜਿਹੜਾ ਵੱਡਾ ਨੁਕਸਾਨ ਅ, ਗੁੱਜਰ ਭਾਈਚਾਰੇ ਦਾ ਹੋਇਆ ਪਿੰਡ ਬਹਾਲਪੁਰ ਦੇ, ਅ, ਮੋਹਾਲੀ ਜ਼ਿਲ੍ਹੇ ਦਾ ਪਿੰਡ ਬਹਾਲਪੁਰ। ਸੋ ਪੰਚਾਇਤ ਦੇ ਵੱਲੋਂ ਵੀ ਜਿਹੜਾ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਲੱਖ ਦੇ ਕਰੀਬ ਜਿਹੜਾ ਇਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ।
ਅ, ਡਾਕਟਰ ਦੀ ਟੀਮ ਪਹੁੰਚੀ ਹੈ। ਡਾਕਟਰ ਸਾਹਿਬ, ਅੱਜ ਬਹਾਲਪੁਰ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਹੈ, ਕਿੰਨੇ ਜਿਹੜੇ ਡੰਗਰ ਹੈ, ਕਿੰਨੇ ਮੱਝਾਂ ਦਾ ਜਿਹੜਾ ਨੁਕਸਾਨ ਹੋਇਆ?
ਇਹ ਪੰਜ ਤੋਂ ਛੇ ਇੱਕ ਡੰਗਰ ਨੇ, ਇਹਨਾਂ 'ਚ ਵੱਡੇ ਛੋਟੇ ਡੰਗਰ ਵੀ ਹੈਗੇ ਤੇ ਇੱਕ ਮੱਝ ਵੱਡੀ, ਇੱਕ ਜਾਂ ਦੋ ਮੱਝਾਂ ਵੱਡੀਆਂ ਨੇ, ਬਾਕੀ ਇੱਕ ਤੋਂ ਦੋ ਜਿਹੜੇ ਡੰਗਰ ਨੇ ਉਹ ਥੋੜੇ ਜ਼ਿਆਦਾ ਕ੍ਰਿਟੀਕਲੀ ਹੈਗੇ ਨੇ।
ਹੂੰ। ਕਲੋਜ਼ ਆ ਯਾਰ। ਹੂੰ।
ਉਹਨਾਂ ਦਾ ਸਾਡੀ ਅਹ, ਉਹਨਾਂ ਦੀ ਬਰਨ ਹੈਗੀ ਆ, ਬਟ ਇਹਨਾਂ ਦੀ ਪ੍ਰਾਇਮਰੀ ਬਰਨ ਇਹ ਹੈਗੀ ਆ, ਸੈਕੰਡਰੀ ਨਹੀਂ ਹੈਗੀ, ਕਿਉਂਕਿ ਮਸਲਸ ਤੇ ਬੋਨਸ ਤੱਕ ਇਹ ਜਿਹੜੀ ਬਰਨ ਨਹੀਂ ਗਈ ਹੈਗੀ, ਸੁਪਰਫੀਸ਼ੀਅਲ ਬਰਨ ਆ।
ਹੂੰ। ਹੂੰ। ਹੂੰ।
ਇੰਜੈਕਸ਼ਨ ਵਗੈਰਾ ਲਗਾ ਦਿੱਤੇ ਆ, ਫਸਟ ਏਡ ਦੇ ਦਿੱਤੀ ਆ। ਬਾਕੀ ਮੌਕੇ ਤੇ ਸਾਡੇ ਵੈਟਰਨਰੀ ਸਾਹਿਬਾਨ ਤੇ ਸਾਡਾ ਡਿਪਾਰਟਮੈਂਟ ਪਹੁੰਚ ਚੁੱਕੇ ਆ ਅਸੀਂ ਤੇ ਸਾਡੀ ਇਹਦੀਆਂ ਤੇ ਪਲ ਪਲ ਤੇ ਸਾਡੀ ਇਹਨਾਂ ਤੇ ਜਿੰਨੇ ਹੀ ਅਸੀਂ ਛੇ ਦੇ ਛੇ ਡੰਗਰ ਸਾਨੂੰ ਹੁਣ ਤੱਕ, ਅਸੀਂ ਹੁਣੇ ਹੀ ਆਏ ਆ ਤੇ ਸਾਨੂੰ ਦਿਖਾਇਆ ਗਿਆ ਜੋ ਵੀ ਆ, ਉਹਦੇ 'ਚ ਇਹ ਪ੍ਰਾਇਮਰੀ ਬਰਨ ਹੈਗਾ, ਸੈਕੰਡਰੀ ਨਹੀਂ ਹੈਗਾ।
ਹੂੰ। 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 ਹੂੰ।
ਜਿਹੜਾ ਪ੍ਰਾਇਮਰੀ ਬਰਨ ਹੁੰਦਾ ਉਹ ਸਕਿਨ ਤੱਕ ਹੀ ਹੁੰਦਾ ਹੈਗਾ ਤੇ ਜਿਹੜਾ ਸੈਕੰਡਰੀ ਬਰਨ ਆ ਉਹ ਮਸਲਸ ਇਨਵੋਲਵ ਹੁੰਦੇ ਨੇ, ਤੇ ਟਰਸ਼ਰੀ ਦੇ ਵਿੱਚ ਜਿਹੜਾ ਥਰਡ ਡਿਗਰੀ ਬਰਨ ਹੁੰਦਾ ਉਹਦੇ ਵਿੱਚ ਬੋਨਸ ਤੱਕ ਇਨਵੋਲਵਮੈਂਟ ਹੁੰਦੀ ਆ।
ਹੂੰ। ਹੂੰ। ਹੂੰ।
ਉਦਾਂ ਦਾ ਕੁਝ ਨਹੀਂ ਹੈਗਾ। ਇਹ ਜੋ ਵੀ ਛੇ ਸੱਤ ਡੰਗਰ ਅਸੀਂ ਦੇਖੇ ਨੇ, ਮੇਰੇ ਨਾਲ ਦੂਜੇ ਡਾਕਟਰ ਸਾਹਿਬ ਵੀ ਨੇ, ਅਸੀਂ ਇਹੀ ਗੱਲਾਂ ਕਰਦੇ ਸੀ ਵੀ ਇਹ ਕੋਈ ਬਾਹਲਾ ਸਮਾਂ ਨਹੀਂ, ਇਹ ਦੋ ਤਿੰਨ ਦਿਨ ਚ ਓਕੇ ਹੋ ਜਾਣਗੇ।
ਹੂੰ। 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 ਹੂੰ।
ਇਹਨਾਂ ਦਾ ਕੋਈ
ਠੀਕ ਹੈ, ਬਿਲਕੁਲ ਜੀ। ਸੋ ਡਾਕਟਰ ਸਾਹਿਬ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਜਿਹੜਾ ਇਹ ਨੁਕਸਾਨ ਹੋਇਆ ਹੈ, ਜਿਹੜਾ ਇਹ ਪ੍ਰਾਇਮਰੀ ਜਿਹੜਾ ਨੁਕਸਾਨ ਹੈ ਤੇ ਜਲਦੀ ਹੀ ਕਵਰ ਕੀਤਾ ਕਵਰ ਹੋ ਜਾਵੇਗਾ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾ ਦਿੰਦੇ ਕਿ ਦੇਖੋ ਇਹ ਡੰਗਰ ਹੈ ਜਿਨ੍ਹਾਂ ਦਾ ਜਿਹੜੇ ਅੱਗ ਦੇ ਵਿੱਚ ਝੁਲਸੇ ਹੈ, ਇਹ ਦੇਖੋ। ਸੋ ਜਿਹੜਾ ਅ, ਵੱਡਾ ਅ, ਨੁਕਸਾਨ ਇਹਨਾਂ ਦਾ ਹੋਇਆ ਹੈ। ਸਮਾਜ ਸੇਵੀਆਂ ਨੂੰ ਅਪੀਲ ਹੈ ਕਿ ਜਿਹੜੇ ਸਮਾਜ ਸੇਵੀ ਅ, ਸਮਾਜ ਦੇ ਵਿੱਚ ਵਿਚਰਦੇ ਹੈ, ਗਰੀਬਾਂ ਦੀ ਮਦਦ ਕਰਦੇ ਆ, ਉਹ ਅੱਗੇ ਆਉਣ ਕੇ ਸਾਡੀ ਮਦਦ ਕਰਨ ਤੇ ਸਰਕਾਰ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੇ ਜਿਹੜੀ <clears throat> ਮਦਦ ਕੀਤੀ ਜਾਵੇ। ਇਹਨਾਂ ਦੇ ਅ, ਜਿਹੜਾ ਪਰਿਵਾਰ ਹੈ, ਗਰੀਬ ਪਰਿਵਾਰ ਦੇ ਨਾਲ ਇਹ ਸੰਬੰਧ ਰੱਖਦੇ ਹਨ ਤੇ ਜਿਹੜੇ ਗਰੀਬ ਪਰਿਵਾਰ ਦੇ ਵਿੱਚ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਰੋਜੀ ਰੋਟੀ ਦੇ ਲਈ। ਸੋ ਵੱਧ ਤੋਂ ਵੱਧ ਇਸ ਇਹਨਾਂ ਦੀ ਅ, ਜਿਹੜੀ ਮਦਦ ਕੀਤੀ ਜਾਵੇ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ।